ਇੱਕ ਮਹਾਂਪੁਰਸ਼ ਨੇ ਸੁਣਿਆ, ਮਨਸੂਰ ਸੂਲੀ ਚੜ੍ਹ ਗਿਆ, ਸੁਕਰਾਜ ਜ਼ਹਿਰ ਦਾ ਪਿਆਲਾ ਪੀ ਗਿਆ। ਜੰਗਾਂ ਯੁੱਧਾਂ 'ਚ ਬਹੁਤ ਸਾਰੇ ਕੱਟ ਵੱਢ ਕੇ ਮਾਰੇ ਗਏ। ਉਹਨਾਂ ਨੂੰ ਪੀੜ ਨਹੀਂ ਹੋਈ? ਉਹਨਾਂ ਨੂੰ ਮੌਤ ਦਾ ਡਰ ਨਹੀਂ ਸੀ? ਉਹ ਉਦਾਸ, ਬੇਚੈਨ ਤੇ ਵਿਆਕੁਲ ਹੋਇਆ ਸਵਾਲ ਦਾ ਜਵਾਬ ਲੱਭਦਾ ਹੋਰ ਉਲਝਦਾ ਗਿਆ ਤੇ ਚਿੰਤਤ ਹੋਇਆ ਥਾਂ-ਥਾਂ ਭਟਕਣ ਲੱਗਾ, ਪਰ ਜਵਾਬ ਨਾ ਮਿਲਿਆ। ਆਖਰ ਉਹ ਬਾਬਾ ਫਰੀਦ ਜੀ ਕੋਲ ਆਇਆ, ਸਵਾਲ ਕੀਤਾ, ਭਗਤ ਜੀ, ਮਨਸੂਰ ਸੂਲੀ ਤੇ ਚੜ੍ਹ ਗਿਆ, ਸੂਲੀ ਚੜ੍ਹਦਿਆਂ ਕੋਈ ਪਰਵਾਹ ਨਾ ਕੀਤੀ, ਸੁਕਰਾਜ ਜ਼ਹਿਰ ਦਾ ਪਿਆਲਾ ਪੀ ਗਿਆ ਤੇ ਜ਼ਹਿਰ ਪੀਂਦੇ ਚਿਹਰੇ ਤੇ ਕੋਈ ਅਫਸੋਸ ਦਾ ਚਿੰਨ੍ਹ ਨਾ ਪ੍ਰਗਟ ਹੋਣਾ, ਜੰਗਾਂ ਯੁੱਧਾਂ ਵਿੱਚ ਸ਼ਹੀਦੀਆਂ ਦਾ ਜਾਮ ਪੀ ਜਾਣਾ, ਕੀ ਉਹਨਾਂ ਨੂੰ ਪੀੜ ਨਹੀਂ ਹੋਈ? ਉਹਨਾਂ ਨੂੰ ਮੌਤ ਦਾ ਡਰ ਨਹੀਂ ਲੱਗਿਆ? ਜੇ ਉਸਨੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਅਤੇ ਸਿੱਖਾਂ ਨੂੰ ਤਸੀਹੇ ਦੇ ਕੇ ਸ਼ਹੀਦ ਕਰਨ ਬਾਰੇ ਸੁਣਿਆ ਹੁੰਦਾ ਤੇ ਉਹ ਇਹ ਵੀ ਜ਼ਿਕਰ ਕਰਦਾ। ਪਰ ਇਹ ਸ਼ਹਾਦਤਾਂ ਬਹੁਤ ਸਮਾਂ ਬਾਅਦ ਹੋਈਆਂ। ਬਾਬਾ ਫਰੀਦ ਜੀ ਦਾ ਜਨਮ ਅੰਦਾਜ਼ਨ ਗਿਆਰਾਂ ਸੌ ਤਿਹੱਤਰ ਦਾ ਏ। ਸਿੱਖ ਸ਼ਹਾਦਤਾਂ ਦਾ ਦੌਰ ਬੜੀ ਦੇਰ ਮਗਰੋਂ ਸ਼ੁਰੂ ਹੋਇਆ। ਉਸ ਪੁਰਸ਼ ਨੇ ਫੇਰ ਕਿਹਾ, ਬਾਬਾ ਜੀ, ਕੀ ਕਾਰਨ ਕੋਈ ਹੱਸਦਾ ਸੂਲੀ ਚੜ੍ਹਦਾ ਹੈ, ਕੋਈ ਬੰਦ-ਬੰਦ ਕਟਵਾਉਂਦਾ ਹੈ, ਕੋਈ ਕਿਸ ਤਰ੍ਹਾਂ ਸ਼ਹਾਦਤ ਦਾ ਜਾਮ ਪੀਂਦਾ ਹੈ, ਕੀ ਉਹਨਾਂ ਨੂੰ ਪੀੜਾ ਨਹੀਂ ਹੁੰਦੀ? ਭਗਤ ਫਰੀਦ ਜੀ ਨੇ ਬੜੀ ਹਲੀਮੀ, ਸਹਿਜਤਾ ਅਤੇ ਧੀਰਜ ਨਾਲ ਇੱਕ ਕੱਚਾ ਨਾਰੀਅਲ ਲਿਆ ਤੇ ਉਸ ਨੂੰ ਫੜਾਉਂਦਿਆਂ ਕਿਹਾ, ਸੱਜਣਾ, ਇਹ ਤੋੜ ਕੇ ਲਿਆ, ਪਰ ਅੰਦਰੋਂ ਇਸ ਦੀ ਗਿਰੀ ਨਾ ਟੁੱਟੇ। ਗਿਰੀ ਸਾਬਤ ਬਚਾ ਕੇ ਲਿਆਵੀਂ।
ਆਪਾਂ ਜਾਣਦੇ ਹਾਂ ਕਿ ਜਦੋਂ ਬਾਹਰੋਂ ਸੱਟ ਮਾਰਾਂਗੇ ਤਾਂ ਅੰਦਰ ਸੱਟ ਗਿਰੀ ਤੱਕ ਪਹੁੰਚੇਗੀ। ਉਸਨੇ ਯਤਨ ਕੀਤਾ ਗਿਰੀ ਬਚ ਜਾਏ, ਪਰ ਬਚਦੀ ਨਹੀਂ। ਗਿਰੀ ਚਕਨਾਚੂਰ ਹੋ ਗਈ। ਕਈ ਸਵਾਲ ਮਨ ਵਿੱਚ ਉੱਠੇ, ਭਗਤ ਜੀ ਕੀ ਕਹਿਣਗੇ ਕਿ ਇਸ ਨੂੰ ਕੋਈ ਅਕਲ ਹੀ ਨਹੀਂ ਜਾਂ ਇਸ ਨੂੰ ਕੋਈ ਸਮਝ ਹੀ ਨਹੀਂ। ਆਖਰ ਉਹ ਟੁਕੜੇ ਟੁਕੜੇ ਹੋਇਆ ਖੋਪਾ ਲੈ ਕੇ ਭਗਤ ਜੀ ਕੋਲ ਆਇਆ ਤੇ ਕਹਿਣ ਲੱਗਾ, ਭਗਤ ਜੀ, ਬੜੀ ਕੋਸ਼ਿਸ਼ ਕੀਤੀ ਪਰ ਗਿਰੀ ਬਚਾ ਨਹੀਂ ਸਕਿਆ। ਮੈਂ ਆਪ ਜੀ ਨੂੰ ਜੋ ਸਵਾਲ ਕੀਤਾ ਸੀ, ਆਪ ਨੇ ਉਸ ਦਾ ਜਵਾਬ ਨਹੀਂ ਦਿੱਤਾ। ਭਗਤ ਜੀ ਨੇ ਹੁਣ ਪੱਕਾ ਨਾਰੀਅਲ ਫੜਾਉਂਦਿਆਂ ਕਿਹਾ, ਸੱਜਣਾ, ਜੇ ਉਹ ਨਹੀਂ ਬਚਿਆ ਤਾਂ ਤੂੰ ਇਸ ਨੂੰ ਲੈ ਜਾ, ਤੋੜ ਕੇ ਖੋਲ ਵੱਖਰਾ ਤੇ ਗਿਰੀ ਵੱਖਰੀ ਲਿਆ, ਦੇਖੀਂ ਗਿਰੀ ਟੁੱਟੇ ਨਾ। ਜਦੋਂ ਉਸਨੇ ਨਾਰੀਅਲ ਤੋੜਿਆ ਤਾਂ ਉਹ ਬੜੇ ਆਰਾਮ ਨਾਲ ਟੁੱਟ ਗਿਆ। ਖੋਪਾ ਸਾਬਤ ਨਿਕਲਿਆ। ਉਹ ਸਾਬਤ ਖੋਪਾ ਲੈ ਕੇ ਭਗਤ ਜੀ ਕੋਲ ਆਇਆ, ਭਗਤ ਜੀ, ਮੇਰੇ ਸਵਾਲ ਦਾ ਜਵਾਬ ਦਿਓ। ਭਗਤ ਜੀ ਕਹਿਣ ਲੱਗੇ, ਤੇਰੇ ਸਵਾਲ ਦਾ ਜਵਾਬ ਇਹੀ ਹੈ, ਜਿਨ੍ਹਾਂ ਦਾ ਮਨ ਤਨ ਨਾਲ ਜੁੜਿਆ ਹੁੰਦਾ ਹੈ, ਜਦੋਂ ਉਹਨਾਂ ਦੇ ਤਨ ਤੇ ਸੱਟ ਵੱਜਦੀ ਏ ਤਾਂ ਉਹਨਾਂ ਦਾ ਮਨ ਅੰਦਰੋਂ ਟੁੱਟਦਾ ਹੈ, ਤੇ ਜਿਨ੍ਹਾਂ ਦਾ ਮਨ ਤਨ ਨਾਲੋਂ ਹਟ ਕੇ ਖੁਦਾਬੰਦ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਹੁੰਦਾ ਹੈ ਤੇ ਉਹਨਾਂ ਦੇ ਤਨ ਨੂੰ ਬਾਹਰੋਂ ਕੱਟੋ ਤਾਂ ਕੋਈ ਪਰਵਾਹ ਨਹੀਂ, ਤਨ ਨੂੰ ਤੋੜੋ ਤਾਂ ਕੋਈ ਪਰਵਾਹ ਨਹੀਂ, ਤਨ ਨੂੰ ਸਾੜੋ ਤਾਂ ਕੋਈ ਪਰਵਾਹ ਨਹੀਂ, ਉਹਨਾਂ ਨੂੰ ਚਰਖੜੀ ਤੇ ਚਾੜ੍ਹੋ ਤਾਂ ਕੋਈ ਪਰਵਾਹ ਨਹੀਂ, ਤਨ ਨੂੰ ਆਰੇ ਨਾਲ ਚੀਰੋ ਤਾਂ ਕੋਈ ਪਰਵਾਹ ਨਹੀਂ, ਉਹਨਾਂ ਦੇ ਬੰਦ-ਬੰਦ ਕੱਟੋ ਤਾਂ ਉਹਨਾਂ ਨੂੰ ਕੋਈ ਪਰਵਾਹ ਨਹੀਂ, ਤਨ ਦੇਗ ਵਿੱਚ ਉਬਾਲੋ ਤਾਂ ਉਹਨਾਂ ਨੂੰ ਕੋਈ ਪਰਵਾਹ ਨਹੀਂ, ਤਨ ਅੱਗ ਵਿੱਚ ਸਾੜੋ ਤਾਂ ਉਹਨਾਂ ਨੂੰ ਕੋਈ ਪਰਵਾਹ ਨਹੀਂ। ਇਸ ਤਰ੍ਹਾਂ ਜੋ ਮਰਜ਼ੀ ਕਰੋ, ਉਹਨਾਂ ਨੂੰ ਅੰਦਰ ਦੁੱਖ ਨਹੀਂ ਪਹੁੰਚਦਾ, ਕਿਉਂਕਿ ਉਹਨਾਂ ਦਾ ਮਨ ਤਨ ਨਾਲੋਂ ਪਹਿਲਾਂ ਹੀ ਟੁੱਟਿਆ ਹੋਇਆ ਹੈ। ਇਸ ਕਰਕੇ ਉਹਨਾਂ ਨੂੰ ਕੋਈ ਪੀੜ ਨਹੀਂ ਹੁੰਦੀ। ਕਿਸੇ ਨੇ ਕਿਹਾ ਜਿਸ ਤਨ ਨੂੰ ਤੂੰ ਕੱਟਣਾ ਚਾਹੁੰਦਾ ਹੈ, ਉਸ ਨੂੰ ਮੈਂ ਬੜਾ ਸਮਾਂ ਪਹਿਲਾਂ ਕੱਟ ਕੇ ਪਰਮਾਤਮਾ ਦੇ ਨਾਲ ਜੋੜ ਚੁੱਕਿਆ ਹਾਂ। ਹੁਣ ਤੂੰ ਜੋ ਮਰਜ਼ੀ ਕਰ, ਹੁਣ ਤੂੰ ਜੋ ਮਰਜ਼ੀ ਕਰ।